ਹਾਂਜੀ ਬਾਈ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੋ ਬਾਦਸ਼ਾਹ ਦੀਆਂ ਬੇਗਮਾਂ ਸਨ, ਉਹ ਡੋਲਿਆਂ ਵਿੱਚ ਆ ਰਹੀਆਂ ਸਨ, ਪਰਦਿਆਂ ਦੇ ਵਿੱਚ ਕੈਦ ਹੋਈਆਂ ਹੋਈਆਂ ਆ ਰਹੀਆਂ ਸਨ, ਤਾਂ ਕਿ ਕੋਈ ਹੋਰ ਗੈਰ ਮਰਦ ਉਹਨਾਂ ਦਾ ਹੁਸਨ ਨਾ ਤੱਕ ਸਕੇ। ਹੁਣ ਡੋਲਿਆਂ ਵਿੱਚ ਬਿਰਾਜਮਾਨ ਹੋ ਕੇ ਬਾਦਸ਼ਾਹ ਦੀਆਂ ਬੇਗਮਾਂ ਧੰਨ ਗੁਰੂ ਹਰਗੋਬਿੰਦ ਜੀ ਦੇ ਦਰਬਾਰ ਉੱਪਰ ਪਹੁੰਚਦੀਆਂ ਹਨ। ਹੁਣ ਉਹ ਬੇਗਮਾਂ ਜਿੱਥੇ ਮਹਾਰਾਜ ਦੀ ਸਿੱਖ ਸੰਗਤ, ਗੁਰੂ ਦੇ ਸਿੱਖ ਤੇ ਮਹਾਰਾਜ ਦੇ ਘੋੜੇ ਸਨ, ਉੱਥੇ ਆ ਕੇ ਉਤਰਦੀਆਂ ਹਨ। ਇਹਨਾਂ ਬੇਗਮਾਂ ਕੋਲ ਮਹਾਰਾਜ ਦੇ ਨਜ਼ਰਾਨੇ ਦੇ ਲਈ ਬਹੁਤ ਹੀ ਬੇਸ਼ੁਮਾਰ ਤੇ ਬੇਸ਼ਕੀਮਤੀ ਤੋਹਫੇ ਸਨ। ਇਹਨਾਂ ਦੇ ਵਿੱਚ ਸੋਨੇ ਦੇ ਗਹਿਣੇ, ਹੀਰੇ, ਮੋਤੀ, ਕਲਗੀਆਂ, ਤੋੜੇ ਤੇ ਮਹਿੰਗੇ ਤੋਂ ਮਹਿੰਗੇ ਵਸਤਰ, ਬਹੁਤ ਵਧੀਆ ਮਿੱਠੇ ਮਿੱਠੇ ਰਸ ਭਰੇ ਫਲ ਫਰੂਟ ਲੈ ਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪਹੁੰਚੀਆਂ ਨੇ। ਹੁਣ ਇਹ ਬੇਗਮਾਂ ਜੋ ਮਹਾਰਾਜ ਲਈ ਉਪਹਾਰ ਲੈ ਕੇ ਆਈਆਂ ਸਨ, ਉਹ ਸਭ ਤੋਂ ਪਹਿਲਾਂ ਮਹਾਰਾਜ ਨੂੰ ਭੇਟ ਕਰਦੀਆਂ ਹਨ ਤੇ ਜੋ ਕਾਲੀਨ ਮਹਾਰਾਜ ਦੇ ਅੱਗੇ ਵਿਛਾਇਆ ਹੋਇਆ ਸੀ, ਉਸ ਦੇ ਉੱਪਰ ਇਹ ਬੇਗਮਾਂ ਬੈਠ ਜਾਂਦੀਆਂ ਹਨ। ਜੋ ਬਾਦਸ਼ਾਹ ਦੀਆਂ ਬੇਗਮਾਂ ਸਨ, ਇਹ ਬਹੁਤ ਜ਼ਿਆਦਾ ਸੁੰਦਰ ਸਨ। ਇਹਨਾਂ ਦੇ ਗੋਰੇ ਰੰਗ ਸੀ, ਮੋਟੀਆਂ-ਮੋਟੀਆਂ ਅੱਖਾਂ ਸਨ ਤੇ ਜਦੋਂ ਇਹ ਮਹਾਰਾਜ ਅੱਗੇ ਬੈਠ ਜਾਂਦੀਆਂ ਹਨ ਤਾਂ ਜਾਣ ਬੁੱਝ ਕੇ ਆਪਣੇ ਸਿਰਾਂ ਉੱਪਰੋਂ ਚੁੰਨੀ ਲਾਹ ਦਿੰਦੀਆਂ ਹਨ, ਤਾਂ ਕਿ ਮਹਾਰਾਜ ਇਹਨਾਂ ਦਾ ਰੂਪ ਤੱਕ ਸਕਣ। ਪਰ ਹੋਇਆ ਇਸ ਦੇ ਬਿਲਕੁਲ ਉਲਟ। ਜਦੋਂ ਬੇਗਮਾਂ ਨੇ ਇੱਕ ਨਜ਼ਰ ਭਰ ਕੇ ਮਹਾਰਾਜ ਹਰਗੋਬਿੰਦ ਸਾਹਿਬ ਜੀ ਨੂੰ ਦੇਖਿਆ ਤਾਂ ਉਹ ਦੇਖਦੀਆਂ ਹੀ ਰਹਿ ਗਈਆਂ ਤੇ ਆਪਣੀ ਸਾਰੀ ਸੁੱਧ ਬੁੱਧ ਭੁੱਲ ਗਈਆਂ। ਇਹ ਬੇਗਮਾਂ ਸਾਰੀਆਂ ਇੱਕ ਟੱਕ ਮਹਾਰਾਜ ਦੇ ਚਿਹਰੇ ਵੱਲ ਹੀ ਤੱਕੀ ਜਾ ਰਹੀਆਂ ਸਨ। ਇਹ ਜੋ ਇਹ ਬੇਗਮਾਂ ਸਨ, ਇਹ ਬਿਲਕੁਲ ਮੋਹਿਤ ਹੋ ਚੁੱਕੀਆਂ ਸਨ, ਇਹ ਆਪਣੀ ਸੁੱਧ ਬੁੱਧ ਖੋ ਬੈਠੀਆਂ ਸਨ ਤੇ ਜਾਣੀ ਜਾਣ ਮਹਾਰਾਜ ਨੇ ਇਹਨਾਂ ਦੇ ਮਨ ਦੀ ਗੱਲ ਵੀ ਸਮਝ ਲਈ ਸੀ ਤੇ ਮਹਾਰਾਜ ਨੇ ਇਹਨਾਂ ਦੇ ਮਨ ਦੀ ਦਸ਼ਾ ਨੂੰ ਦੇਖਦੇ ਹੋਏ ਬੋਲੇ ਕਿ ਬੇਟਾ, ਤੁਸੀਂ ਪਿਛਲੇ ਜਨਮਾਂ ਦੇ ਵਿੱਚ ਬਹੁਤ ਸਾਰੇ ਪੁੰਨ ਕੀਤੇ ਨੇ, ਚੰਗੇ ਕਰਮ ਕੀਤੇ ਨੇ, ਜਿਨ੍ਹਾਂ ਦਾ ਕਰਕੇ ਤੁਹਾਨੂੰ ਇਸ ਜਨਮ ਦੇ ਵਿੱਚ ਇਹ ਫਲ ਮਿਲਿਆ ਹੈ। ਤੁਸੀਂ ਪਿਛਲੇ ਜਨਮ ਦੇ ਵਿੱਚ ਕੋਈ ਜਪ ਤਪ ਕੀਤਾ ਹੈ, ਕਿਸੇ ਭੁੱਖੇ ਦੀ, ਕਿਸੇ ਗਰੀਬ ਦੀ ਤੁਸੀਂ ਕੋਈ ਨਾ ਕੋਈ ਮਦਦ ਜ਼ਰੂਰ ਕੀਤੀ ਹੈ, ਕੋਈ ਨਾ ਕੋਈ ਤੁਸੀਂ ਚੰਗੇ ਕਰਮ ਕੀਤੇ ਨੇ, ਜਿਨ੍ਹਾਂ ਦੇ ਕਰਕੇ ਹੀ ਤੁਹਾਨੂੰ ਇਹ ਸੁੰਦਰ ਰੂਪ ਮਿਲਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਜੋ ਇਹ ਸੁੰਦਰ ਰੂਪ ਹੈ, ਇਹ ਤੁਹਾਡਾ ਨਹੀਂ ਹੈ, ਇਹ ਤੁਹਾਨੂੰ ਅਕਾਲ ਪੁਰਖ ਪਰਮਾਤਮਾ ਨੇ ਦਿੱਤਾ ਹੈ, ਤੁਹਾਡੇ ਕੀਤੇ ਹੋਏ ਚੰਗੇ ਕਰਮਾਂ ਕਰਕੇ, ਚੰਗੇ ਕੰਮਾਂ ਕਰਕੇ। ਤੇ ਮਹਾਰਾਜ ਕਹਿੰਦੇ, ਤੁਸੀਂ ਹਿੰਦੁਸਤਾਨ ਦੇ ਬਾਦਸ਼ਾਹ ਦੀਆਂ ਬੇਗਮਾਂ ਹੋ, ਤੁਸੀਂ ਸੁੱਖ ਭੋਗਦੇ ਹੋ, ਤੁਹਾਨੂੰ ਖਾਣ ਪੀਣ ਪਹਿਨਣ ਦੀ ਵੀ ਕੋਈ ਥੋੜ ਨਹੀਂ ਹੈ। ਮਹਾਰਾਜ ਅੱਗੇ ਮੁਖੋਂ ਫਰਮਾਉਂਦੇ ਹਨ ਕਿ ਤੁਹਾਡੇ ਜੋ ਵੀ ਫਰਮਾਇਸ਼ ਹੁੰਦੀ ਹੈ, ਕੋਈ ਵੀ ਫੁਰਨਾ ਹੁੰਦਾ ਹੈ, ਉਹ ਸਭ ਤੋਂ ਪਹਿਲਾਂ ਪੂਰਾ ਹੁੰਦਾ ਹੈ ਤੇ ਤੁਹਾਡੇ ਚਰਨਾਂ ਵਿੱਚ ਉਹ ਚੀਜ਼ ਪੇਸ਼ ਹੋ ਜਾਂਦੀ ਹੈ। ਇੱਥੇ ਬਹੁਤੇ ਲੋਕਾਂ ਨੂੰ ਖਾਣਾ ਨਹੀਂ ਮਿਲਦਾ, ਕੱਪੜੇ ਨਹੀਂ ਮਿਲਦੇ, ਸਿਰ 'ਤੇ ਛੱਤ ਨਹੀਂ ਮਿਲਦੀ ਤੇ ਪਰਮਾਤਮਾ ਅਕਾਲ ਪੁਰਖ ਨੇ ਤੁਹਾਨੂੰ ਇਹ ਸਭ ਕੁਝ ਦਿੱਤਾ ਹੈ। ਰਹਿਣ ਸਹਿਣ ਲਈ ਆਲੀਸ਼ਾਨ ਮਹਿਲ ਦਿੱਤੇ ਹਨ, ਖਾਣ ਪੀਣ ਲਈ ਸਭ ਕੁਝ ਦਿੱਤਾ ਹੈ ਤੇ ਤੁਹਾਨੂੰ ਹਰ ਇੱਕ ਸੁੱਖ ਸੁਵਿਧਾ ਦੀ ਚੀਜ਼ ਮਿਲੀ ਹੈ ਤੇ ਜਿੰਨਾ ਤੁਹਾਨੂੰ ਇਹ ਹੁਸਨ ਮਿਲਿਆ ਹੈ, ਤੁਹਾਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ।
ਤੇ ਜਿਹੜਾ ਤੁਹਾਡੇ ਮਨ ਦਾ ਪ੍ਰੇਮ ਹੈ, ਉਹ ਤੁਹਾਨੂੰ ਆਪਣੇ ਪਤੀ ਨੂੰ ਦੇਣਾ ਚਾਹੀਦਾ ਹੈ। ਇੱਥੇ ਮਹਾਰਾਜ ਇਹਨਾਂ ਵੱਲ ਇਹ ਇਸ਼ਾਰਾ ਕਰ ਰਹੇ ਹਨ ਕਿ ਸਾਡੇ ਵਰਗੇ ਫਕੀਰਾਂ ਦੀ ਤਾਂ ਸੇਵਾ ਕਰਨੀ ਚਾਹੀਦੀ ਹੈ, ਪ੍ਰੇਮ ਤਾਂ ਸਿਰਫ ਆਪਣੇ ਪਤੀ ਨਾਲ ਹੀ ਕਰਨਾ ਚਾਹੀਦਾ ਹੈ। ਤੇ ਮਹਾਰਾਜ ਅੱਗੇ ਮੁੱਖੋਂ ਫਰਮਾਉਂਦੇ ਹਨ ਕਿ ਭਾਵੇਂ ਪਤੀ ਕੋਲ ਖਾਣ ਨੂੰ ਰੋਟੀ ਨਾ ਹੋਵੇ, ਪਹਿਨਣ ਨੂੰ ਵਸਤਰ ਨਾ ਹੋਣ ਤੇ ਉਹ ਸੋਹਣਾ ਵੀ ਨਾ ਹੋਵੇ, ਪਰ ਪਤਨੀ ਜੇਕਰ ਉਸ ਨੂੰ ਪਿਆਰ ਕਰਦੀ ਹੈ ਤਾਂ ਉਹ ਹੋਰ ਵੀ ਸੋਹਣੀ ਲੱਗਦੀ ਹੈ, ਸੁੰਦਰ ਲੱਗਦੀ ਹੈ। ਮਹਾਰਾਜ ਕਹਿੰਦੇ ਕਿ ਤੁਸੀਂ ਆਪਣੇ ਮਨ ਦਾ ਪ੍ਰੇਮ ਆਪਣੇ ਪਤੀ ਉੱਪਰ ਲੁਟਾਓ। ਤੇ ਮਹਾਰਾਜ ਕਹਿੰਦੇ ਇੱਕ ਇਸਤਰੀ ਆਪਣੇ ਪਤੀ ਤੋਂ ਇਲਾਵਾ ਹੋਰ ਕਿਸੇ ਮਰਦ ਦੀ ਇੱਛਾ ਨਾ ਕਰੇ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।